ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। Sukh dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕੋ ਹੀ ਪੀਸ ਦਿਖਾਉਣਾ, ਬਹੁਤ ਟੌਪ ਕਲਾਸ ਝੋਟੀ, ਚੈਂਪੀਅਨ ਝੋਟੀ, ਕੁਆਲਿਟੀ ਵਾਲੀ, ਸੋਹਣੀ ਤੇ ਸੁਨੱਖੀ। ਆਜੋ ਕਰਦੇ ਆਂ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਣੇ ਆ ਸਾਰੀ ਇਹਦੀ ਡਿਟੇਲ। ਸੂਈ ਸਵਾਈ ਝੋਟੀ ਆ, ਕੁਆਲਿਟੀ ਵਾਲੀ, ਥਣ ਲੇਵੇ ਦੀ ਕੁਆਲਿਟੀ ਵੇਖੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, Sukh dairy farm ਨੂੰ ਵੇਖਣ ਵਾਲਿਆਂ ਨੂੰ ਜੀ ਆਇਆਂ ਨੂੰ, ਆਣਾ welcome. ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।
ਹਾਂਜੀ।
ਹਾਂਜੀ।
ਅੱਜ ਇੱਕੋ ਹੀ
ਇੱਕੋ ਹੀ ਨਗੀਨਾ ਵਾ।
ਪੀਸ ਇੱਕੋ ਹੀ ਆ।
ਇੱਕੋ ਹੀ ਹੈ। ਝੋਟੀ ਪਰਸੋਂ ਦੀ ਸਵੇਰ ਦੀ ਸੂਈ ਹੈ।
ਹਾਂਜੀ।
10 ਕਿਲੋ ਬੌਲਾ ਵਾ।
ਹੋ ਹੋ 10 ਕਿਲੋ ਹੋਬਲੂ।
ਹਾਂਜੀ।
ਤੇ ਮੰਮਾ ਕੱਟਾ ਵੇਖੋ ਪਲਿਆ ਕਿੱਦਾਂ।
ਕੱਟਾ ਤੇ ਇਹਦਾ ਨਾੜੂ ਵੀ ਗਿੱਲਾ ਵਾ।
ਬਿਲਕੁਲ ਤਾਜ਼ੀ ਸੂਈ ਝੋਟੀ, ਬੋਲੇ ਤੇ ਝੋਟੀ, ਬਿਲਕੁਲ ਕੁਆਲਿਟੀ ਵਾਲੀ ਸੋਹਣੀ ਆ ਝੋਟੀ, ਜਿੰਨੀ ਵੀ ਹੈਗੀ ਸਾਫ ਸੁਥਰੀ ਆ।
ਇਹ ਤੁਸੀਂ
ਕੱਦ ਕਾਠ ਵੇਖੋ ਪੂਰਾ ਵੱਡਾ।
ਇਹ ਨਾ ਕੋਈ ਕਹੇ ਵੀ ਝੋਟੀ ਛੋਟੀ ਨਹੀਂ ਹੈਗੀ, ਫੁੱਲ ਸਾਈਜ਼ ਆ।
ਵੱਡੀ ਆ। ਹਾਂਜੀ, ਲੇਵੇ ਦੀ ਕੁਆਲਿਟੀ, ਫੁੱਟ ਫੁੱਟ ਬਾਹਰ ਨੂੰ ਤੁਰੀ ਫਿਰਦੀ, ਵੇਖੋ ਕੁਆਲਿਟੀ ਵਾਲੀ ਬਹੁਤ ਸੋਹਣੀ ਆ।
ਇਹਦੀ 15 ਕਿਲੋ ਦੀ, 16 ਕਿਲੋ ਦੀ ਗਾਰੰਟੀ ਹੈ।
ਹਾਂਜੀ, ਪੂਰੀ ਸੋਹਣੀ ਆ, ਸੁਨੱਖੀ ਆ ਪੂਰੀ, ਕੱਦ ਕਾਠ, ਸਿੰਗ ਕੁਆਲਿਟੀ, ਬਿਲਕੁਲ ਜੈਡ ਬਲੈਕ ਝੋਟੀ ਆ। ਵੇਖੋ ਝੋਟੀ, ਥਣ ਲੇਵਾ ਤੁਹਾਨੂੰ ਲਾਗੋਂ ਦਿਖਾਉਂਦੇ, ਬਹੁਤ ਕੁਆਲਿਟੀ ਦਾ ਥਣ ਲੇਵਾ ਲੱਗਾ ਹੈ। ਬਾਹਰ ਨੂੰ ਹੀ ਫੁੱਟ ਫੁੱਟ ਤੁਰੀ ਫਿਰਦੀ, ਬਹੁਤ ਕੁਆਲਿਟੀ ਆ ਜਿੰਨੀ ਵੀ, ਸੋਹਣੀ ਸਾਫ ਸੁਥਰੀ ਆ। ਪੂਰਾ ਕੱਦ ਕਾਠ ਵੀ ਪੂਰਾ ਵੱਡਾ ਹੈ ਤੇ 15-16 ਕਿਲੋ ਦੀ ਝੋਟੀ ਦੀ ਓਟ ਨਾਲ ਇਸ ਵੇਲੇ 10-11 ਕਿਲੋ ਬੋਲਾ ਹੀ ਆ। ਬਹੁਤ ਕੁਆਲਿਟੀ ਵਾਲੀ ਆ ਤੇ ਵੱਡੀ ਆ ਪੂਰੀ, ਪਲੀ ਚੁੜੀ ਆ। ਲੇਵੇ ਦੀ ਕੁਆਲਿਟੀ, ਫੁੱਟ ਫੁੱਟ ਬਾਹਰ ਨੂੰ ਤੁਰੀ ਫਿਰਦੀ, ਬਟਨਾਂ ਵਾਲਾ ਝੋਟੀ ਨੂੰ ਚੱਡਾ ਲੱਗਾ ਪੂਰਾ। ਪੂਰਾ ਲੇਵਾ ਵੀ ਮੈਂ ਨਾ ਵੀ ਕੁਆਲਿਟੀ ਵਾਲੀ ਜਿੰਨੀ ਵੀ ਹੈਗੀ, ਸਾਫ ਆ, ਸੁਥਰੀ ਆ। ਲੇਵੇ ਦੀ ਬਣਤਰ ਵੇਖੋ, ਥਣ ਦੀ ਬਣਤਰ, ਮਾੜੀ ਜੀ ਪੂਛ ਚੁੱਕ ਦੇ ਕਰੀ, ਲੇਵੇ ਦਾ ਪਤਾ ਲੱਗ ਜਾਵੇ ਵੀ। ਵੇਖੋ ਲੇਵਾ ਕਿੰਨਾ ਕੱਢਿਆ ਕੱਟੀ ਨੇ, ਲੇਵਾ ਬਹੁਤ ਲੇਵਾ ਕੱਟੀ ਕੋ। ਥਣ ਲੇਵੇ ਦੀ ਕੁਆਲਿਟੀ ਆ। ਫੁਲਕਾਰੀ ਮਾੜੀ ਜੀ ਸਾਈਡ ਤੇ ਕਰ ਦਿਓ, ਥਣ ਵਿਖਾ ਦਿੰਨੇ ਆ।
ਆਓ ਜੀ।
ਆਹ ਵੇਖੋ ਥਣ ਲੇਵੇ ਦੀ ਕੁਆਲਿਟੀ, ਚੱਡੇ ਦੇ ਨਾੜਾਂ ਵੀ ਬਹੁਤ, ਬਿਲਕੁਲ ਜੈਡ ਬਲੈਕ ਝੋਟੀ ਆ।
ਉੱਤੋਂ ਵੀ ਹੁਣ ਇਧਰੋਂ ਵੀ ਸਾਫ।
ਆਹ ਵੇਖੋ ਕੱਦ।
ਕੋਈ ਵੀ ਉੱਤੋਂ ਵੀ ਇੱਥੇ ਉੱਤੋਂ ਵੀ।
ਪਲੀ ਆ ਪੂਰੀ, ਪਲੀ ਚੁੜੀ ਝੋਟੀ, ਸੋਹਣੀ ਆ, ਰਾਜੀ ਆ, ਕੱਦ ਕਾਠ ਆ ਪੂਰਾ ਜਵਾਨ। ਤੇ ਥਣ ਵੀ ਵੇਖੋ, ਨਾੜਾਂ ਚੱਡੇ ਦੇ ਬਹੁਤ ਸੋਹਣੀਆਂ ਲੱਗੀਆਂ, ਮਿਲਕ ਵੇਨ ਚੰਗੀ। ਤੇ ਸਿੰਗ ਵੇਖੋ, ਸਿੰਗ ਦੀ ਕੁਆਲਿਟੀ ਤੁਹਾਨੂੰ ਵਿਖਾਉਂਦੇ ਆ।
ਬਹੁਤ ਵਧੀਆ ਸਿੰਗ ਦੀ।
ਹਾਂਜੀ, ਸਿੰਗ ਵੇਖੋ।
ਸੀਲ ਆ।
ਬਿਲਕੁਲ ਜੈਡ ਬਲੈਕ, ਸੀਲ ਸਲੱਗ ਝੋਟੀ।
ਸਾਰੀ ਇੱਕ ਰੰਗ ਆ।
ਹਾਂਜੀ, ਟੌਪ ਕਲਾਸ ਆ, ਜਿੰਨੀ ਵੀ ਹੈਗੀ ਸਾਫ ਆ, ਸੁਥਰੀ ਆ, ਟੌਪ ਕਲਾਸ ਝੋਟੀ ਆ। ਵੀਰ ਜੀ, ਦੁੱਧ ਕਿੰਨਾ ਕੁ ਚਵਾ ਦੇਗੀ?
ਦੁੱਧ ਭਾਜੀ ਉਹ 15 ਕਿਲੋ ਦੀ ਸਾਡੀ ਗਾਰੰਟੀ ਹੋਏਗੀ ਜੀ।
10 11 ਕਿਲੋ ਬੋਲਾ, 15 ਕਿਲੋ ਦੁੱਧ ਝੋਟੀ ਰਮਾਨ ਨਾਲ ਚਵਾ ਜਾਏਗੀ। ਲੇਵੇ ਦੀ ਕੁਆਲਿਟੀ ਵੇਖੋ, ਲੇਵਾ ਲੂਆ ਵੇਖੋ, ਕਿੰਨਾ ਲੇਵਾ ਬਾਹਰ ਨੂੰ ਆ ਵੇਖੋ। ਆ ਇੱਥੋਂ ਚੈੱਕ ਕਰੋ, ਜਿੰਨਾ ਹੀ ਗਾਂਹ ਨੂੰ ਓਨਾ ਹੀ ਪਛਾੜ ਆ। ਬਹੁਤ ਸੋਹਣੀ ਆ ਝੋਟੀ ਜਿੰਨੀ ਵੀ ਹੈਗੀ ਆ। ਹਾਂਜੀ ਵੀਰ ਜੀ, ਰੇਟ ਕਰਦੇ ਫਿਰ ਇਹਦਾ।
ਰੇਟ ਤੇ ਇਹੋ ਜਿਹੀਆਂ ਝੋਟੀਆਂ ਦਾ ਕੋਈ ਦੋ, ਕੋਈ ਡੇਢ।
ਹਾਂ, ਜਾਇਜ਼।
ਅਸੀਂ ਉਹ ਕੰਮ ਨਹੀਂ ਕਰਨਾ।
ਹਾਂਜੀ।
ਅਸੀਂ ਝੋਟੀ ਜਿਸ ਨੂੰ ਦੇਣੀ 1,12,000 ਦੀ।
10 ਦੀ ਦੇ ਦਿਓ, ਤਾਂ ਜ਼ਿਆਦਾ ਨਹੀਂ ਕਹਿੰਦੇ, ਇੱਕ 10 ਦੀ ਦੇ ਦਿਓ।
ਅਸੀਂ ਉਹ ਨਹੀਂ ਕਿ ਕੰਮ ਕਰਨਾ ਵੀ ਮੰਗ ਕੇ ਦਾ ਡੇਢ ਕਹਿਣਾ ਹੀ ਨਹੀਂ।
ਉਧਰ ਨੂੰ ਕਰ ਦਿਓ ਇੱਕ 10 ਚ।
ਇੱਧਰ ਵੇਖੋ, ਇੱਥੇ ਆਉਂਦਾ ਹੀ ਜੇ ਨਾ ਕਹੇ ਵੀ ਕੋਈ ਛੋਟੀ ਏ।
ਆਹ ਵੇਖੋ, ਪੂਰੀ ਵੱਡੀ ਆ, ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ, ਸੋਹਣੀ ਆ, ਸਾਫ਼ ਆ ਜਿੰਨੀ ਵੀ ਹੈਗੀ
ਤੇ ਹਜੇ ਪਰਸੋਂ ਸ਼ਾਮਾਂ ਦੀ ਸੂਈ, ਇੱਕ ਵਾਰੀ ਫੇਰ ਨਾੜੂ ਖਾ ਦੇ।
ਆਹ। ਹਾਂਜੀ, ਚਵਾਈਆਂ ਦੋ ਤਿੰਨ ਹੋਈਆਂ, ਬਹੁਤ ਝੋਟੀ ਬੜਾ ਹੀ ਲੇਵਾ ਸੀ ਝੋਟੀ, ਖਲੋਤਾ ਨਹੀਂ ਜਾਂਦਾ। ਬਹੁਤ ਕੁਆਲਿਟੀ ਆ ਲੇਵਾ, ਪੂਰੀ ਗਾੜ ਪਛਾੜ ਬਿਲਕੁਲ ਬਰਾਬਰ ਆ, ਵੱਡੀ ਆ ਪੂਰੀ ਕੱਦ ਦੀ ਵੀ। ਇੱਕ 10 ਚ ਮਾਣ ਤਾਣ ਕਰ ਦੋਗੇ?
ਹਾਂਜੀ, ਹੋ ਜਾਏਗਾ, ਹੋ ਜਾਏਗਾ।
ਇੱਕ 10 ਚ ਮਾਨਤਾਨ, ਬਿਲਕੁਲ ਜੈਡ ਬਲੈਕ ਝੋਟੀ ਆ ਵੇਖੋ।
ਹਾਂਜੀ ਹਾਂਜੀ।
ਵੇਖੋ, ਸੋਹਣੀ ਆ, ਬਿਲਕੁਲ ਸਾਫ ਸੁਥਰੀ ਵੇਖੋ। ਹਾਂਜੀ ਵੀਰ ਜੀ, ਐਡਰੈਸ ਬੋਲ ਦਿਓ ਇੱਕ ਵਾਰੀ।
ਵੀਰ ਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ 6284475100।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।